ਨਾਲ ਹੈ ਤੇ ਜਿਹੜਾ ਬੰਦਾ ਤੇਰਾਂ ਦਾ ਸੀ ਨਗਰ ਉਹਦੇ ਨਾਲ ਹੈ ਭਰਾਵਾ, ਇਹਦੇ ਨਾਲ।
ਉਹਦੇ ਨਾਲ ਹੈ,
ਇਹ ਵੀ ਤੁਹਾਨੂੰ ਦੱਸ ਦਿੰਦਾ ਮੈਂ।
ਬੱਜ ਤੇ ਇਹ ਮੁੰਡਾ ਤੇਰਾ ਦਾ
ਚੜਤਾ ਹਾਂ, ਚੜਤਾ ਹਾਂ, ਚੜਤਾ ਹਾਂ, ਹੋ ਚੜਤਾ ਚੜ
ਮੈਥੋਂ ਕੋਈ ਵੱਧ ਦਿੰਦਾ।
ਇੱਕ ਚੀਜ਼ ਇਹ ਹੈ ਵੀ ਆਪਾਂ ਪਹਿਲ ਬੱਚਿਆਂ ਦੇ ਗਰਾਊਂਡ ਦੀ ਰੱਖਣੀ ਹੈ।
ਹਾਂ ਹਾਂ, ਦੇਖੋ ਨਗਰ ਦੀ ਇੱਛਾ, ਨਗਰ ਪੰਚਾਇਤ ਦੀ ਇੱਛਾ, ਜੋ ਨਗਰ ਪੰਚਾਇਤ ਚਾਹੁੰਦੀ ਆ।
ਗਰਾਊਂਡ ਹੈ ਭਾਈ, ਬੇਟਾ ਰਿਸ਼ਤੀ ਦੇ ਰਿਸ਼ਤੀ ਗਰਾਊਂਡ ਦੇ ਨਾਂ ਤੇ ਹੋਊ।
ਤੇਰਾਂ ਤੇਰਾਂ ਕਨਾਲਾਂ ਜਿੰਨੀਆਂ ਵੀ ਉਹ ਗਰਾਊਂਡ ਹੀ ਹੋਵੇ, ਗਰਾਊਂਡ ਮੰਡੀ ਬਣੇ ਬਣਾਈ ਜਾਵੇ,
ਗਰਾਊਂਡ ਹੀ ਹੋਊਗਾ, ਗਰਾਊਂਡ
ਗਰਾਊਂਡ ਦੇ ਨਾਲ,
ਗਰਾਊਂਡ ਦੇ ਨਾਂ ਤੇ, ਗਰਾਊਂਡ ਦੇ ਨਾਂ ਤੇ ਉਹ
ਵੀ ਗਰਾਊਂਡ ਵਾਸਤੇ ਛੱਡ ਰਹੇ ਆ।
ਉੱਥੇ ਦਾਣਾ ਮੰਡੀ ਹੋਵੇ।
ਨਹੀਂ ਨਹੀਂ,
ਗਰਾਊਂਡ ਵਾਸਤੇ ਛੱਡ ਰਹੇ ਆ, ਗਰਾਊਂਡ ਹੀ ਬਣੂਗਾ, ਠੀਕ ਆ। ਬੱਚਿਆਂ ਵਾਸਤੇ, ਸਾਰੇ ਪਿੰਡ ਦੇ ਜਵਾਕ ਹੈ, ਠੀਕ ਆ। ਆਪਣੇ ਪਿੰਡ 'ਚ ਇੱਕ ਕੋੜਾ ਵੀ ਜ਼ਮੀਨ ਨਹੀਂ ਹੈਗੀ ਬੱਚਿਆਂ ਦੇ ਖੇਡਣ ਨੂੰ, ਕਿਤੇ ਕਿਤੇ ਖੇਡਦੇ, ਕਿਤੇ ਕਿਤੇ ਖੇਡਦੇ ਆ। ਚਲੋ ਬਾਕੀ ਨਗਰ ਪੰਚਾਇਤ ਦੀ ਜਿੰਨੀ ਨਗਰ ਦੀ ਇੱਛਾ ਹੋਈ, ਜੋ ਇੱਛਾ ਹੋਈ ਉਹ ਕਰ ਲੈਣ ਬਈ, ਆਪਣੇ ਵੱਲੋਂ ਡੇਢ ਕਿੱਲਾ ਛੱਡਿਆ ਜਾਊਗਾ, ਠੀਕ ਆ। ਜੇ ਇਹ ਮੁੰਡਾ ਵੱਧ ਛੱਡਦਾ ਤਾਂ ਪਹਿਲ ਇਹਦੀ ਆ ਬਈ, ਠੀਕ ਆ, ਠੀਕ ਆ।
ਤੇਰਾਂ ਕਨਾਲ ਇੰਨਾ ਭਾਈ ਜ਼ਮੀਨ ਤੇਰੇ ਨਾਂ ਹੈ,
ਉਹਦੀ ਮਾਂ ਬੈਠੀ ਉਹ ਬੈਠੀ,
ਉਹਨੂੰ ਸੱਤ ਹੋਣਾ ਯਾਰ।
ਤੇਰਾਂ ਕਨਾਲਾਂ ਜ਼ਮੀਨ ਕਲੀਅਰ ਹੋਣੀ ਚਾਹੀਦੀ ਹੈ, ਵਿਸ਼ਵਾਸ ਤੈਨੂੰ ਦਿਵਾਉਣਾ ਪਊਗਾ।
ਅੱਜ ਚੱਲਦੇ ਆ,
ਚਾਰ ਤਰੀਕ ਨੂੰ ਰਜਿਸਟਰੀ ਕਰਵਾਉਣੀ ਆ, ਕੋਈ ਲਿਮਟ ਨਹੀਂ ਚੱਲਣੀ ਉੱਥੇ ਜਾਂ ਕੋਈ ਆਪੋ ਵੀ ਮੇਰੀ ਲੋਕ ਆ।
ਸਾਰੇ ਪਿੰਡ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਅੱਜ ਹੀ ਭਰਾਂਗੇ ਫਾਈਲ ਮੁੰਡੇ ਦੀ, ਠੀਕ ਆ, ਵਕੀਲ ਕੋਲੇ ਨੰਬਰਦਾਰ ਦੋ ਆ, ਚਾਰ ਆ, ਉਹਨਾਂ ਦੇ ਸਾਈਨ ਹੋਣਗੇ। ਉਹਨਾਂ ਨੂੰ ਆਟੋਮੈਟਿਕ ਇੱਕ ਐਫੀਡੇਵਿਟ ਦਿੱਤਾ ਜਾਊਗਾ ਵੀ ਜੇ ਬੰਦਾ ਹੋਰ ਨਹੀਂ ਕਾਗਜ਼ ਭਰਦਾ ਚਾਰ ਤਰੀਕ ਨੂੰ, ਇਹ ਬੰਦੇ ਤੇ ਸਹਿਮਤ ਆ ਸੀ, ਇਹ ਬੰਦਾ ਆਟੋਮੈਟਿਕ ਰਜਿਸਟਰੀ ਹੋ ਜੂ।
ਬਸ ਸਹੀ ਸਹੀ ਹੈ ਕਿ ਨਹੀਂ ਸਹੀ?
ਮੁੱਕੀ ਗੱਲ ਨਹੀਂ
ਬਸ ਠੀਕ ਆ। ਤੇ ਚਾਰ ਤਰੀਕ ਨੂੰ ਅਸੀਂ ਬਹਾਨਾ ਨਹੀਂ ਚੱਲਣਾ ਵੀ ਮੇਰੀ ਮਾਂ
ਨਾ ਨਾ, ਅੱਜ ਹੀ ਚੱਲਦੇ ਹੋਈ, ਅੱਜ ਚੱਲਦੇ, ਅੱਜ
ਨਹੀਂ, ਚਾਰ ਤਰੀਕ ਨੂੰ
ਬਈ ਤੈਨੂੰ ਤੈਨੂੰ ਕੋਈ ਤੇਰਾ ਕਰਾਉਣਾ ਇਤਰਾਜ਼ ਤਾਂ ਨਹੀਂ?
ਕਿ ਵੱਧ ਕੇ ਆਓ, ਸਾਡੀ ਮਰਜ਼ੀ ਆ।
ਭਾਈ ਨਗਰ ਵਾਸੀਓ, ਤੇਰਾਂ ਕਨਾਲਾਂ ਇਹ ਮਾਤਾ ਭਾਈ ਦਾਨ ਕਰਦੀ ਹੈ, ਤੇ ਇਹਦਾ ਮੁੰਡਾ ਸਰਪੰਚੀ ਕਰਨਾ ਚਾਹੁੰਦਾ, ਬੋਲੋ ਮਨਜ਼ੂਰ ਹੈ?
ਇਹਦੇ ਨਾਂ ਕੀ?
ਠੀਕ, ਮਨਜ਼ੂਰ ਆ ਬਈ, ਮਨਜ਼ੂਰ ਆ ਬਈ।
ਕਰੋ ਹੱਥ ਖੜੇ, ਇੱਥੇ ਦੱਸ ਦਿਓ ਬਈ, ਫੇਰ ਨਹੀਂ ਗੱਲ ਚੱਲਣੀ। ਦੱਸੋ ਦੱਸੋ।
ਨਾ ਵੀ ਜਜਕਾਰਾ ਲਾ।
ਜੇ ਕਿਸੇ ਨੂੰ ਕੋਈ ਕੋਈ ਵੀ
ਜੇ ਕਿਸੇ ਨੂੰ ਡਾਊਟ ਆ ਹੁਣ ਦੱਸ ਸਕਦਾ ਹੈ, ਤੇ ਉਸ ਤੋਂ ਬਾਅਦ
ਜੇ ਕੋਈ ਵੱਧ ਦੇਣੀ ਹੈ ਦੇ ਦਿਓ, ਏਦਾਂ ਗੱਲ ਹੀ ਮੁੱਕੀ ਹੈ ਪਿੰਡ ਨੇ ਤਾਂ, ਪਿੰਡ ਨੇ ਤਾਂ ਬਸ ਸਹੁੰ ਹੀ ਪਾ ਕੇ ਵੀ ਸਾਰੇ ਨੇ ਜ਼ਮੀਨ ਲੈਣੀ ਹੈ, ਕੋਈ ਦੇ ਦਿਓ, ਵੱਧ ਦੇ ਦਿਓ ਚਾਹੇ।
ਵੱਧ ਵਾਲਾ ਹੈਗਾ ਦੱਸੋ।
ਸੋਲਾਂ ਵਾਲਾ ਹੈਗਾ ਜਾਂ ਕੇ ਖੜਾ ਹੋ ਕੇ ਆ ਜਾ।
ਦੱਸੋ ਭਾਈ।
ਬੋਲੋ ਭਾਈ ਕੈਂਡੀਡੇਟ ਸਾਹਿਬ, ਮੋੜ ਸਾਹਿਬ।
ਆਪਾਂ ਲੋਕਾਂ ਨਾਲ ਪਿੰਡ ਦਾ
ਬਸ ਬਸ ਰਾਜੇ ਸਹਿਮਤ ਆ ਤੂੰ ਨਾਲ?
ਗਾਛੀ ਕਿੱਥੇ ਆ? ਗਾਛੀ ਨੂੰ ਪੁੱਛ, ਸਹਿਮਤ ਆ ਵੀ?
ਜੇ ਕੋਈ ਜਨਰਲ ਦਾ ਕਾਗਜ਼ ਭਰਦਾ ਬੰਦਾ,
ਹਾਂ, ਸਹੀ ਗੱਲ ਆ,
ਕੋਈ ਬੰਦਾ ਭਰਦਾ ਹੈ, ਜੇ ਪਹਿਲਾਂ ਮੰਨ ਲਓ ਆਪਣੇ ਵਿਰੁੱਧ ਕਿਸੇ ਨੇ ਭਰ ਲਏ, ਮੰਨ ਲਓ ਇਹਨਾਂ ਭਰਾਵਾਂ ਤੋਂ ਹੋ ਗਈ ਗਲਤੀ, ਤਾਂ ਉਹਨਾਂ ਨੂੰ ਹਾਰ ਦਾ ਮੂੰਹ ਹੀ ਦੇਖਣਾ ਪਿਆ।
ਉਧਰ
ਬਾਈ ਪਹਿਲਾਂ ਉਹ ਕਲੀਅਰ ਕਰ ਲਓ ਵੀ ਵੀਹ ਸਾਲਾਂ ਤੋਂ ਘੱਟ, ਪੱਚੀ ਸਾਲਾਂ ਤੋਂ ਘੱਟ।
ਹਾਂ, ਜਵਾਕ ਆ, ਮੈਂ ਤਾਂ ਬਾਕੀ ਹਾਂ, ਮਾੜੀ ਨੌਲੇਜ ਵੀ ਚਾਹੀਦੀ ਆ ਬੰਦੇ ਨੂੰ।
ਉਹ ਉਹਦੀ ਮਾਂ ਭਰ ਗਈ ਓਏ ਨਾਲ ਜਾਪੇ ਯਾਰ, ਆਪਾਂ ਆਪਾਂ ਨੂੰ ਕੀ ਲੈਣਾ ਨਾਲ ਤੋਂ ਯਾਰ, ਸਾਨੂੰ ਨਾਲ ਜਾਣਿਆਂ ਨੇ।
ਨਹੀਂ ਨਹੀਂ, ਤੇਰਾਂ ਤੈਨੂੰ ਤੇਰਾਂ ਕਨਾਲਾਂ ਦਿੰਦੇ ਆ, ਤੂੰ ਨੌਲੇਜ ਕੀ ਲੈਣੀ ਹੈ? ਤੈਨੂੰ ਤਾਂ ਨੌਲੇਜ ਆ ਗਈ ਤੂੰ ਤੇਰਾਂ ਕਨਾਲਾਂ ਛੱਡਤੀ।
ਪਹਿਲਾਂ ਨਾਲ ਵਾਲੇ ਬਣਾਏ ਸੀ, ਕੀ ਦੇਤਾ ਪਿੰਡ 'ਚ? ਕੀ ਦੇਤਾ ਪਿੰਡ 'ਚ? ਆਪਾਂ ਨੂੰ ਪਿੰਡ ਨੂੰ
ਉਹ ਪਹਿਲਾਂ ਤਰਾਜ ਵਾਲੇ ਦੱਸੋ ਵੀ ਕਿਹਨੂੰ ਤਰਾਜ ਹੈ? ਤਰਾਜ ਵਾਲੇ ਆ ਜਾਓ ਬਈ ਇੱਥੇ।
ਅਸੀਂ ਇਹ ਗੱਲ ਨਹੀਂ ਕਹਿੰਦੇ ਤਰਾਜ ਨਾਲ ਕਰਦੇ ਸਾਨੂੰ ਫਲਾਣੇ ਦੀ ਸਪੋਰਟ ਆ।
ਬਈ ਸੱਠ ਸੱਠ ਪੈਂਹਠ ਲੱਖ ਦੀ ਖੇਡ ਆ, ਮਾੜੀ ਮੋਟੀ ਗੱਲ ਨਹੀਂ ਕੋਈ, ਅਗਲਾ ਸੱਠ ਰੁਪਏ ਹੀ ਨਹੀਂ ਦਿੰਦਾ।
ਖੜ ਜਾ, ਤਰਾਜ ਵਾਲਾ ਵੀ ਸੁਣ ਲਓ।
ਆਇਓ ਓਏ, ਆਇਓ ਓਏ।
ਜਵਾਕ ਨੇ ਅਸੀਂ ਸਿੰਘ ਵਸਾਉਣੇ ਆ ਨਾ, ਅਸੀਂ ਅੱਖਾਂ ਜਵਾਕਾਂ ਨੂੰ ਜਵਾਕ ਨੂੰ ਅਸੀਂ ਖਾ ਕੇ ਲਏ ਆ। ਇਹ ਗੱਲ ਨਾ ਕਰ।
ਓਏ ਜਸਨ ਉਰਾਂ, ਤੂੰ ਕਹੇ ਰਾਜਪਾਲੇ ਨਾਲ ਤਾਂ ਕਿਉਂ ਮੈਂ ਕਰਦਾ ਯਾਰ ਜਵਾਕਾਂ ਵਾਲੀ ਗੱਲ, ਹੋਰ ਐਵੇਂ ਕਿਉਂ, ਸਾਡੀ ਵੀ ਮੰਨ ਲਾ। ਹੋਰ ਐਵੇਂ ਕੰਜਰ ਦਾ ਪੁੱਤੂ ਜਵਾਕਾਂ ਵਾਲੀ ਕਰੀ ਜਾਂਦਾ ਗੱਲ ਇਹ।
ਆ ਪੁੱਛੇ ਦੀ ਗੱਲ ਸੁਣੋ ਮੁੰਡੇ ਦੀ ਖਰੋ।
ਓਏ ਪੁੱਛੇ ਉਰਾਂ, ਗੁਰਵਿੰਦਰ ਦੀ ਗੱਲ ਸੁਣ ਯਾਰ, ਜੇ ਕਦੇ ਮੈਂ ਛੋਟਾ ਲੱਗਦਾ ਤੂੰ ਰਹਿਣ ਦੇ ਕੀ।
ਜਦਾਈ ਕਿਉਂ ਨਹੀਂ ਜਾਂਦੇ ਯਾਰ? ਖੜ ਜਾ ਖੜ ਜਾ, ਮੋਟਰ ਤੇ ਕਰ।
ਕੋਈ ਮੈਨੂੰ ਆਖਿਆ ਸ਼ੋਰ ਜਨ ਮੈਂ ਤੂੰ ਨਾ ਓਏ ਨਾ।
ਇਹ ਗੱਲ ਸੁਣ ਮੇਰੀ ਯਾਰ, ਕਿਹੜਾ ਨੂੰ ਸਿਖਾ ਕੇ ਲਿਆਏ ਆ?
ਹਾਂ ਨਾ, ਡੂਢ ਕਿੱਲਾ ਦੇਣਾ ਕਿਹੜਾ ਸੌਖਾ ਯਾਰ, ਫਿਰ ਕੀ ਗੱਲ ਆ, ਬਣ ਜਾਂਦੇ।
ਅਗਲਾ ਖੁਸ਼ ਆ, ਅਗਲਾ ਦਿੰਦਾ ਆਪਦੀ, ਅਸੀਂ ਕਿਹੜਾ ਦੇਣੀ ਨੀ ਮੁੱਕੀ।
ਲੈ ਕਰਾ ਦੇ ਵੀ।
ਕਾਰਵਾਈ
ਠੀਕ ਹੈ।
ਹਾਂਜੀ,
ਅਸੀਂ ਹੱਡਾ ਰੋੜੀ ਚ
ਸਰਪੰਚ ਦਾ ਉਹਦਾ ਬੁਲਾਇਆ ਜਾਊਗਾ ਯਾਰ।
ਦੇ ਨਾਲ।
ਹੌਲੀ ਸਾਰੇ ਸਹਿਮਤ
ਉਹਦਾ ਕੋਈ ਹੱਲ ਹੋ ਜੂ ਬਿੱਲਿਆ, ਉਹਦਾ ਹੱਲ ਹੋ ਜੂ ਕੋਈ।
ਉਹਦਾ ਨਾ ਆਪਾਂ ਹੱਲ ਕੱਢਾਂਗੇ, ਬੰਦਾ ਰੱਖਾਂਗੇ ਪਰਮਾਨੈਂਟ। ਪਸ਼ੂ ਉੱਥੇ ਸਿੱਟੋ ਨਾ, ਬੰਦਾ ਪਹਿਲਾਂ ਸੱਦੋ ਚੱਕੇ। ਹਾਂ, ਜਾ ਕੇ ਰੁਚਕਾਓ।
ਪਰਸੋਂ ਮੈਂ ਉਹਨੂੰ ਫੋਨ ਕੀਤਾ ਸੀ ਆਪਾਂ ਉਨੱਤੀ ਤਰੀਕ ਦਾ ਉੱਥੇ ਟੂਰ।
ਠੇਕਾ ਚੱਕਿਆ ਆਪਣੇ ਪਿੰਡ ਦਾ ਬੰਦੇ ਨੇ, ਤੁਹਾਨੂੰ ਇਹ ਗੱਲ ਦਾ ਪਤਾ ਕਿਸੇ ਨੂੰ? ਓਏ ਹੱਲ ਹੋਊਗਾ। ਠੇਕਾ ਚੱਕਿਆ ਹੋਇਆ ਬੰਦੇ ਨੇ ਆਪਣੇ ਪਿੰਡ ਦਾ ਸਰਕਾਰ ਤੋਂ।
ਚੌਦਾਂ ਕਨਾਲਾਂ ਖੇਤੀ
ਉਹ ਗੱਲ ਆਪਾਂ ਕਰਦੇ ਨਹੀਂ।
ਚਲੋ ਜਿਵੇਂ ਪਿੰਡ ਦੀ ਸਹਿਮਤੀ
ਸਾਰੇ ਢਾਣੀਆਂ ਵਾਲੇ ਖਿਲਾਫ।
ਨਹੀਂ, ਸੋਨੂੰ ਮੁਸ਼ਕ ਮਾਰਦੀ ਤੇ ਅਸੀਂ ਕਿਵੇਂ ਤੁਹਾਡੇ ਨਾਲ ਨਹੀਂ ਆਏ? ਨਹੀਂ, ਨਾਲ ਤਾਂ ਤੁਹਾਡੇ ਹੀ ਹੈ। ਅੱਧੇ ਪਿੰਡ ਨੂੰ ਮਾਰੀ ਜਾਂਦੇ, ਅੱਧੇ ਨੂੰ ਨਾ ਮਾਰੇ। ਅਸੀਂ ਐ ਨਹੀਂ ਯਾਰ, ਅਸੀਂ ਤੁਹਾਡੇ ਨਾਲ ਹੈ।
ਬਹੁਤ ਦੂਰ ਆ ਉਹ ਚੀਜ਼ ਤੋਂ। ਘਰ ਵਧੇ ਜਾਂਦੇ ਆ ਨਾ, ਇਹ ਚੀਜ਼।
ਭਾਈ ਹਲੇ ਦਸ ਮਿੰਟ ਉੱਥੇ ਖੜ ਜਾ ਯਾਰ।
ਨਹੀਂ ਖੜਿਆ ਜਾਂਦਾ।
ਸਾਰੀ ਉਮਰ ਨਾ
ਉਹ ਤੁਸੀਂ ਪਿੰਡ ਵਾਲੇ ਕਿਵੇਂ ਮਰਜ਼ੀ ਕਰਾ ਦਿਓ, ਸਰਪੰਚ ਖੜਾ।
ਹਾਂ,
ਪਿੰਡ ਵਾਲੇ ਪਿੰਡ ਵਾਲੇ ਸਰਪੰਚ ਖੜਾ ਕਰੋ।
ਇਹਦਾ ਸਹਿਮਤ ਨਾ ਹੋਣਾ ਉੱਥੇ ਪਸ਼ੂ ਲੈ ਕੇ ਆਏ ਕੋਈ।
ਚੱਕ ਕੇ ਜਾਂਦਾ ਕਿਉਂ?
ਸਾਰਾ ਕੁਝ ਹੋ ਜੀ।
ਉਹ ਨੰਬਰ ਲੈ
ਬਸ ਆਹੀ ਫੈਸਲਾ।
ਘਰੋਂ ਚੱਕ ਕੇ ਜਾਂਦਾ ਹੈ।
ਕੋਣੇ ਹੋ ਜੂ, ਹੱਲ ਹੋ ਜੂ।
ਮਸਲਾ ਹੱਲ ਹੋ ਹੀ ਪਿਆ।
ਉਹ ਚੱਕਿਆ ਜਾਊਗਾ।
ਸਾਰਾ ਕੁਝ
ਉੱਥੇ ਪਸ਼ੂ ਲੈ ਕੇ ਆਏ।
ਲਿਖਦੇ ਵੀ ਸਰ।
ਹਾਂ ਹਾਂ, ਲਿਖਦੇ ਆ
ਬਈ। ਅੱਜ ਹੀ ਚਲੋ ਤਲਵੰਡੀ ਮੇਰੇ ਨਾਲ।
ਸਕੂਟਰੀ ਲੈ ਕੇ ਆ ਨਾ ਕਰ।
ਤੇ ਸਾਨੂੰ ਆਸ ਹੈ ਸਾਰੇ ਨਗਰ ਨੂੰ ਕਿ ਇਹ ਸਾਡੀਆਂ ਆਸਾਂ ਤੇ ਖਰਾ ਉਤਰੂਗਾ। ਤੇ ਮੈਂ ਵੀ ਭਰਾ ਨੂੰ ਕਹਿਣਾ ਵੀ ਜਿਵੇਂ ਤੈਨੂੰ ਪਿੰਡ ਨੇ ਬਹੁਤ ਵੱਡਾ ਯੋਗਦਾਨ ਦਿੱਤਾ ਹੈ, ਇਸੇ ਤਰ੍ਹਾਂ ਪਿੰਡ ਦੇ ਹੱਕ ਦੇ ਵਿੱਚ ਫੈਸਲੇ ਲੈਣਾ, ਕਿਸੇ ਨਾਲ ਕੋਈ ਵਿਤਕਰਾ ਨਹੀਂ ਕਰਨਾ ਤੇ ਦਿਨ ਰਾਤ ਇੱਕ ਕਰਕੇ ਇਸ ਨਗਰ ਦੀ ਸੇਵਾ ਕਰਨੀ ਹੈ। ਤੇ ਮੈਂ ਸਾਰੇ ਨਗਰ ਤੋਂ, ਸਾਰੇ ਨਗਰ ਵੱਲੋਂ ਤੇ ਆਪਦੇ ਵੱਲੋਂ ਕੁਲਵਿੰਦਰ ਸਿੰਘ ਸਿੱਧੂ ਨੂੰ ਨਵੇਂ ਸਰਪੰਚ ਦੀ ਲੱਖ ਲੱਖ ਵਧਾਈ ਦਿੰਦਾ। ਤੇ ਨਗਰ ਵਾਸੀਆਂ ਨੂੰ ਹੋਰ ਵੀ ਬੇਨਤੀ ਕਰਦਾ ਕਿ ਜਿਵੇਂ ਆਪਣੇ ਭਗਵੰਤ ਮਾਨ ਸੀਐਮ ਸਾਹਿਬ ਦੇ ਫੈਸਲੇ ਨਾਲ ਉਹ ਮੈਂ ਅਨਾਉਂਸਮੈਂਟ ਸਪੀਕਰ 'ਚ ਵੀ ਕਰਤੀ ਸੀ ਵੀ ਜਿਹੜਾ ਨਗਰ ਸਰਬਸੰਮਤੀ ਕਰਦਾ ਉਸ ਨਗਰ ਨੂੰ ਪਹਿਲ ਦੇ ਆਧਾਰ ਤੇ ਸਟੇਡੀਅਮ, ਦੂਜੇ ਨੰਬਰ ਤੇ ਡਿਸਪੈਂਸਰੀ ਤੇ ਤੀਜੇ ਨੰਬਰ ਤੇ ਉਸ ਨਗਰ ਦਾ ਸਕੂਲ ਅਪਗ੍ਰੇਡ ਕੀਤਾ ਜਾਊਗਾ। ਤੇ ਬੇਨਤੀ ਮੈਂ ਨਗਰ ਨੂੰ ਇਹ ਵੀ ਕਰਦਾ ਵੀ ਆਪੋ ਆਪਦੇ ਵਾਰਡਾਂ ਦੇ ਵਿੱਚ ਤੇ ਸਰਬਸੰਮਤੀ ਨਾਲ ਹੀ ਮੈਂਬਰਾਂ ਦੀ ਚੋਣ ਹੋ ਸਕੇ। ਮੈਨੂੰ ਇਹੀ ਆਸ ਆ, ਜਿਵੇਂ ਆਪਾਂ ਮੇਨ ਵੱਡਾ ਫੈਸਲਾ ਲੈ ਚੁੱਕੇ ਆਂ ਤੇ ਇਸੇ ਤਰ੍ਹਾਂ ਵੀ ਆਪੋ ਆਪਦੇ ਵਾਰਡਾਂ ਵਿੱਚ ਮੈਂਬਰਾਂ ਦੀ ਵੀ ਸੰਮਤੀ ਕੀਤੀ ਜਾ ਕੇ, ਜੋ ਕਿ ਆਪਾਂ ਪਿੰਡ ਦਾ, ਪੰਜਾਬ ਦਾ ਪਹਿਲਾ ਪਿੰਡ ਹੋਊਗਾ ਵੀ ਜਿਹਨੇ ਇਹ ਪਹਿਲਾ ਫੈਸਲਾ ਸਰਬਸੰਮਤੀ ਦਾ ਲਿਆ ਤੇ ਇੱਕ ਮਿਸਾਲ ਕਾਇਮ ਕੀਤੀ ਹੈ। ਮੈਂ ਕੁਲਵਿੰਦਰ ਸਿੰਘ ਸਿੱਧੂ ਵੱਲੋਂ ਦੁਬਾਰਾ ਫਿਰ ਨਗਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਤੇ ਇਸ ਨੌਜਵਾਨ ਭਰਾ ਨੇ ਪਿੰਡ ਨੂੰ, ਪੰਚਾਇਤ ਨੂੰ ਖੇਡ ਗਰਾਊਂਡ ਵਾਸਤੇ ਚੌਦਾਂ ਕਨਾਲਾਂ ਜ਼ਮੀਨ ਦਾ ਯੋਗਦਾਨ ਦਿੱਤਾ ਹੈ ਕਿ ਬਹੁਤ ਵੱਡਾ ਯੋਗਦਾਨ ਹੈ। ਮੈਂ ਭਰਾ ਦਾ ਬਹੁਤ ਬਹੁਤ ਸਾਰੇ ਪਿੰਡ ਵੱਲੋਂ ਧੰਨਵਾਦ ਕਰਦਾ ਹਾਂ।
ਤੇ ਅਸੀਂ ਭਈ ਧੰਨਵਾਦੀ ਕਰਦੇ ਆ ਐਸਸੀ ਭਾਈਚਾਰੇ ਵੀਰਾਂ ਦਾ ਵੀ, ਵੀ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ। ਇਹ ਵੀ ਡਟ ਕੇ ਖੜੇ, ਵੀ ਕਹਿੰਦੇ ਵੀ ਅਸੀਂ ਸਾਡੇ ਕੋਈ ਐਸਸੀ ਭਾਈਚਾਰੇ ਚੋਂ ਵੀ ਕੋਈ ਨਹੀਂ ਖੜਾ ਹੋਊਗਾ। ਤੇ ਜਿਹੜਾ ਵੀ ਵੀਰ ਆ, ਜਿਹੜਾ ਵੀ ਸਾਰੇ ਪਿੰਡ ਦਾ ਇਹ ਫੈਸਲਾ ਲੈਤਾ ਹੈ, ਤੇ ਜਿਹੜਾ ਵੀਰ ਇਸ ਤੋਂ ਬਾਅਦ ਵੀ ਪਿੰਡ ਤੋਂ ਆਕੀ ਹੋ ਕੇ ਕਾਗਜ਼ ਭਰੂਗਾ ਤੇ ਉਹਦਾ ਪਿੰਡ ਵੱਲੋਂ ਬਾਈਕਾਟ ਕੀਤਾ ਜਾਊਗਾ।
ਤੇ ਅਸੀਂ ਇਹ ਭਰਾ ਦੇ ਨਾਲ ਆ ਸਾਰਾ ਨਗਰ।
ਬਹੁਤ ਬਹੁਤ ਧੰਨਵਾਦ ਐਸਸੀ ਵੀਰਾਂ ਦਾ ਵੀ, ਆ ਮੁੰਡੇ ਖੜੇ ਆ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਸਰਪੰਚ ਖੜੇ ਆਪਣੇ ਜਸ਼ਨ ਤੇ ਰਾਜੇ ਦਾ।
ਸਾਡੀ ਮਾਤਾ ਖੜੀ ਹੈ ਵੀ ਲੇਡੀਜ਼, ਇਹ ਸੀ ਕੈਂਡੀਡੇਟ ਪਹਿਲਾਂ ਦਾਅਵੇਦਾਰ, ਇਹਦੇ ਨਾਲ ਸਹਿਮਤ ਹੋ ਗਏ। ਰਾਜਪਾਲਾ ਸੀ ਕੈਂਡੀਡੇਟ, ਇਹਦੇ ਨਾਲ ਸਹਿਮਤ ਹੋ ਗਏ।
ਤੇ ਠਾਣਾ ਸਿੰਘ ਮੌੜ, ਆਪ ਆਗੂ ਉਹਨਾਂ ਨੇ ਵੀ ਸਾਡੇ ਬਈ ਹੱਕ ਦੇ ਵਿੱਚ ਵਿਚਾਰੇ ਨੇ ਫੈਸਲਾ ਲਿਆ, ਕਹਿੰਦਾ ਜਿਵੇਂ ਨਗਰ ਹੈ।
ਠਾਣਾ ਸਿੰਘ ਮੌੜ ਉਹ ਰਿਸ਼ਤੇਦਾਰੀ ਚ
ਮੈਂ ਠਾਣਾ ਸਿੰਘ ਮੌੜ ਦਾ ਵੀ ਬਹੁਤ ਨਗਰ ਵੱਲੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਵੀ ਸਾਡੇ ਹੱਕ ਦੇ ਵਿੱਚ ਫੈਸਲਾ ਲਿਆ।
ਬਹੁਤ ਅਸੀਂ ਧੰਨਵਾਦ ਕਰਦੇ ਹਾਂ।
ਇਹ ਜਸ਼ਨ ਕੇ ਵਾਰਡ ਵਾਲਿਆਂ ਨੂੰ ਵੀ ਬੇਨਤੀ ਕਰ ਦੋ ਵੀ ਇਹਨਾਂ ਨੂੰ ਸਰਬਸੰਮਤੀ ਨਾਲ ਮੈਂਬਰ ਚੁਣ ਦੇਣ।
ਹਾਂ, ਮੈਂ ਭਰਾਵਾਂ ਉਸ ਵਾਰ ਨੂੰ
ਹਾਂ, ਤੇ ਉਧਰੋਂ
ਮਹਾਰਾਜ ਕਾ ਪੱਤੀ ਚ ਹੀ ਆਉਂਦੇ ਆ ਇਹ।
ਬੇਨਤੀ ਕਰਦਾ ਮਹਾਰਾਜ ਮਹਾਰਾਜ ਕੇ ਪਰਿਵਾਰ ਨੂੰ ਕਿ ਇਸ ਭਰਾ ਨੂੰ ਵੀ ਦਿਓ ਯਾਰ, ਐਡਾ ਵੱਡਾ ਉਤਸ਼ਾਹ ਇਸ ਭਰਾ 'ਚ, ਇਹਨੂੰ ਸੰਮਤੀ ਨਾਲ ਮੈਂਬਰ ਬਣਾਓ ਜ਼ਰੂਰ। ਜਿਹੜੇ ਨੌਜਵਾਨ ਆਪਦੇ ਪਿੰਡ ਖਾਤਰ ਯਾਰ ਕੁਰਬਾਨੀ ਕਰ ਸਕਦੇ ਆ, ਕੋਈ ਰੋਟੀ ਨਹੀਂ ਦੇ ਸਕਦਾ। ਅੱਜ ਦੇ ਟਾਈਮ ਦੇ ਵਿੱਚ ਰੋਟੀ ਨਹੀਂ ਕਿਸੇ ਨੂੰ ਕੋਈ ਦੇ ਸਕਦਾ, ਬਹੁਤ ਮਾੜੇ ਹਾਲਾਤ ਹੈ। ਤੇ ਭਰਾ ਨੇ ਆਪਦੀ ਚੱਕ ਕੇ ਸਾਰੀ ਜਾਇਦਾਦ ਤੇ ਯਾਰ ਪਿੰਡ ਵਾਸਤੇ ਦਾਨ ਦਿੰਦਾ ਸੀਗਾ। ਇਸ ਭਰਾ ਨੂੰ ਵੀ ਕੋਈ ਨਾ ਕੋਈ ਵਿਚਾਰੇ ਨੂੰ ਦਿਓ, ਤਾਂ ਮੈਂਬਰੀ ਦਾ ਸੰਮਤੀ ਜ਼ਰੂਰ ਇਸ ਤੇ।
ਧੰਨਵਾਦ ਕਰਦੇ।
ਸਾਰੇ ਨਗਰ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਬਾਈ।